ਆਪਣੇ ਮਰਹੂਮ ਪਿਤਾ ਤੇ ਬੁੱਢੜੀ ਮਾਤਾ ਨਾਲ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਇਹ ਪਾਠੀ ਸਿੰਘ ਹੈ ਗੁਰਲਾਲ ਸਿੰਘ, ਜਿਸ ਦੇ ਖੱਬੇ ਹੱਥ ਦਾ ਗੁੱਟ ਪੱਠੇ ਵੱਢਣ ਵਾਲੇ ਟੋਕੇ ਵਿੱਚ ਆਉਣ ਕਾਰਨ ਵੱਢਿਆ ਗਿਆ, ਜਿਸ ਤੋਂ ਬਾਅਦ ਗੁਰੂ ਕਾ ਸਿੱਖ ਮਾਲੀ ਮੰਦਹਾਲੀ ਦਾ ਸ਼ਿਕਾਰ ਹੋ ਗਿਆ। ਸ਼੍ਰੀ ਅਖੰਡ ਪਾਠ ਸਾਹਿਬ ਦੀ ਡਿਊਟੀ ਕਰਨ ਤੋਂ ਇਲਾਵਾ ਹੁਣ ਇਹ ਸਿੰਘ ਹੋਰ ਕੋਈ ਕੰਮ ਨਹੀਂ ਕਰ ਪਾਉਂਦਾ ਤੇ ਸ਼੍ਰੀ ਅਖੰਡ ਪਾਠ ਸਾਹਿਬ ਦੀਆਂ ਡਿਊਟੀਆਂ ਤੋਂ ਇੰਨੀ ਕਮਾਈ ਨਹੀਂ ਹੁੰਦੀ ਕਿ ਸਿੰਘ ਆਪਣੇ ਘਰ ਦਾ ਗੁਜ਼ਾਰਾ ਚਲਾ ਸਕੇ। ਹਾਲਾਤ ਇਹ ਨੇ ਕਿ ਘਰ ਵਿੱਚ ਹੁਣ ਰਾਸ਼ਨ ਵੀ ਬਹੁਤ ਮੁਸ਼ਕਿਲ ਨਾਲ ਪੈਂਦਾ ਹੈ। ਘਰ ਦੀ ਛੱਤ ਦੀ ਹਾਲਤ ਕਾਫੀ ਖਸਤਾ ਹੋ ਚੁੱਕੀ ਹੈ। ਹੁਣ ਇਸ ਸਿੰਘ ਦੇ ਹਾਲਾਤ ਇਹ ਬਣ ਗਏ ਨੇ ਕਿ ਉਹ ਗੁੱਟ ਵੱਢੇ ਜਾਣ ਤੋਂ ਬਾਅਦ ਸਹੀ ਇਲਾਜ ਨਾ ਮਿਲਣ ਦੇ ਕਾਰਨ ਇਸ ਦੀ ਬਾਂਹ ਸੁੱਕਦੀ ਜਾਂਦੀ ਹੈ, ਜਿਸ ਦੇ ਕਾਰਨ ਇਸ ਦਾ ਖੱਬਾ ਪਾਸਾ ਕਮਜ਼ੋਰ ਹੁੰਦਾ ਜਾ ਰਿਹਾ ਹੈ, ਜਿਸ ਕਾਰਨ ਇਸ ਨੂੰ ਰੋਜ਼ਾਨਾ ਦੇ ਕੰਮਾਂ ਦੇ ਵਿੱਚ ਮੁਸ਼ਕਿਲ ਪੇਸ਼ ਆ ਰਹੀ ਹੈ।
ਵੀਰ ਜੀ, ਮੇਰਾ ਟੋਕੇ 'ਚ ਆਣ ਕੇ ਗੁੱਟ ਵੱਢਿਆ ਗਿਆ ਸੀ। ਵੀਰ ਜੀ, ਬਾਂਹ ਮੇਰੀ ਸੁੱਕਦੀ ਜਾਂਦੀ ਆ ਅਤੇ ਵੀਰ ਜੀ 1.5-2 ਲੱਖ ਰੁਪਈਆ ਵੀਰ ਜੀ ਡਾਕਟਰਾਂ ਨੇ ਦੱਸਿਆ ਹੋਇਆ। ਡਾਕਟਰਾਂ ਨੇ ਕਿਹਾ ਆਪਰੇਸ਼ਨ ਹੋਏਗਾ, ਨਹੀਂ ਤਾਂ ਬਾਂਹ ਸਾਰੀ ਵੀਰ ਜੀ ਸੁੱਕ ਜਾਏਗੀ। ਸੁੱਕਦੀ ਜਾਂਦੀ ਵੀਰ ਜੀ ਬਾਂਹ। ਵੀਰ ਜੀ, 2-3 ਸਾਲਾਂ ਵਿੱਚ ਜੀ ਬਹੁਤ ਜ਼ਿਆਦਾ ਬਾਂਹ ਸੁੱਕ ਗਈ ਵੀਰ ਜੀ। ਇਹ ਵੀ ਰਿਸ਼ਤੇਦਾਰ ਨੇ ਮਦਦ ਨਹੀਂ ਕੀਤੀ ਵੀਰ ਜੀ, ਨਾ ਕਿਸੇ ਸਗੇ ਸੁਧਰੇ ਵੀਰ ਜੀ, ਕਿਸੇ ਸਾਡੀ ਮਦਦ ਨਹੀਂ ਵੀਰ ਜੀ ਕੀਤੀ। ਵੀਰ ਜੀ, ਅਸੀਂ ਸਭ ਵੀਰਾਂ ਨੂੰ ਬੇਨਤੀ ਕਰਦੇ ਹਾਂ ਮਦਦ ਵਾਸਤੇ, ਸਾਡੀ ਵੀਰ ਜੀ ਵੱਧ ਚੜ੍ਹ ਕੇ ਮਦਦ ਕੀਤੀ ਜਾਵੇ ਕਿ ਕਿਉਂਕਿ ਵੀਰ ਜੀ ਮੇਰਾ ਇਲਾਜ ਹੋ ਸਕੇ ਹੱਥ ਦਾ ਵੀ, ਵੀਰ ਜੀ ਮੇਰੀ ਬਾਂਹ ਠੀਕ ਹੋ ਜਾਵੇ ਅਤੇ ਨਾਲੇ ਵੀਰ ਜੀ ਮੇਰਾ ਘਰ ਬਾਹਰ ਵੀਰ ਜੀ ਛੱਤਾਂ ਮੇਰੀਆਂ ਬਦਲੀਆਂ ਜਾਣ ਕੋਠਿਆਂ ਦੀਆਂ ਵੀਰ ਜੀ। ਬਹੁਤ ਹੀ ਜ਼ਿਆਦਾ ਵੀਰ ਜੀ ਸਾਡੇ ਗਰੀਬੀ, ਅਸੀਂ ਮਦਦ ਮੰਗਦੇ ਹਾਂ ਹੱਥ ਜੋੜ ਕੇ।
ਇਹਦਾ ਟੋਕੇ 'ਚ ਵੀਰ ਜੀ ਹੱਥ ਆ ਗਿਆ ਸੀ ਤੇ ਮੁੜ ਕੇ ਸਾਡੇ ਕੋਲ ਇਹਦਾ ਇਲਾਜ ਹੀ ਨਹੀਂ ਗਰੀਬਾਂ ਤੋਂ ਹੋਇਆ। ਗਰੀਬੀ ਬਹੁਤ ਜ਼ਿਆਦਾ ਸੀ, ਇੱਦਾਂ ਪਾਲ ਪੂਲ ਕੇ ਕਰਦੀ ਹਾਂ ਗੁਜ਼ਾਰਾ ਤੇ ਨਹੀਂ ਹੁਣ ਤੇ ਉੱਕਾ ਹੀ ਅੱਗੇ ਚੱਲ ਚੱਲ ਜਾਂਦਾ ਸੀ ਤੇ ਹੁਣ ਤਾਂ ਹੱਥ ਆਉਣ ਕਾਰਨ 'ਚ ਇਹ ਵੀ ਨਹੀਂ ਹੁਣ ਹੋਇਆ ਜਾਂਦਾ। ਦੇਖੋ, ਮੇਰੇ ਤੇ ਘਰ ਸਾਧਨ ਵੀ ਇਹ ਵੀ ਕੋਈ ਖਾਣ ਪੀਣ ਨੂੰ ਵੀ ਹੈ ਨਹੀਂ ਗਾ ਸਾਧਨ, ਤੇ ਡੱਬੇ ਵੀ ਵੇਖ ਲਓ ਮੇਰੇ ਖਾਲੀ ਪਏ ਆ, ਇਹ ਵੀ ਕਈ ਵਾਰ ਭੁੱਖੇ ਵੀ ਬਹਿਣਾ ਪੈਂਦਾ ਵਾ।
ਪਿੰਡ ਵਾਸੀ ਇਸ ਸਿੰਘ ਦੀ ਬਣਦੀ ਸਰਦੀ ਮਦਦ ਕਰਦੇ ਨੇ, ਪਰ ਇੰਨੀ ਮਦਦ ਨਹੀਂ ਹੋ ਪਾਉਂਦੀ ਕਿ ਇਸ ਸਿੰਘ ਦਾ ਮਹਿੰਗਾ ਇਲਾਜ ਕਿਸੇ ਹੋਰ ਨਿੱਜੀ ਹਸਪਤਾਲ ਦੇ ਵਿੱਚ ਹੋ ਸਕੇ, ਇਸ ਦੇ ਘਰ ਦੇ ਹਾਲਾਤ ਸੁਧਰ ਸਕਣ। ਪਿੰਡ ਵਾਸੀਆਂ ਨੇ ਵੀ ਪਾਠੀ ਸਿੰਘ ਦੀ ਮਦਦ ਲਈ ਦਾਨੀ ਸੱਜਣਾ ਤੇ ਸਿੱਖ ਜਥੇਬੰਦੀਆਂ ਨੂੰ ਅਪੀਲ ਕੀਤੀ ਹੈ।
ਦੱਸਿਆ ਕੋਈ ਨਹੀਂ ਵੀ ਇੰਨਾ ਕੋਈ ਮਾੜਾ ਮੋਟਾ ਕੋਈ ਕਰਾ ਦੇ ਗੱਲ ਕਰ, ਨਹੀਂ ਤੇ ਕੋਈ ਕਹਿ ਦਿੰਦੇ ਜੀ ਕਰਾਉਣੇ ਆ, ਕਰਦੇ ਆ, ਕੋਈ ਨਹੀਂ ਲਾਗੇ ਲੱਗਦਾ। ਮਾੜੇ ਤੇ ਕੌਣ ਲੱਗਦਾ ਹੁੰਦਾ, ਤੁਹਾਨੂੰ ਪਤਾ। ਇਹ ਤਾਂ ਪਾਠ ਪੂਠ ਕਰਕੇ ਵਿਚਾਰਾ ਲਿਆਉਂਦਾ ਸੀ ਤੇ ਉਹਦੇ ਨਾਲ ਗੁਜ਼ਾਰਾ ਚੱਲਦਾ ਸੀ। ਜਦੋਂ ਕਰ ਲਿਆਂਦਾ, ਆ ਗਿਆ, ਲੈ ਆਂਦਾ ਕੁਛ, ਉਹ ਖਾ ਲਿਆ, ਬਾਕੀ ਫੇਰ ਇੱਦਾਂ ਹੀ, ਫੇਰ ਕੋਈ ਪਾਠ ਆ ਗਿਆ, ਫੇਰ ਵਿਚਾਰਾ ਕਰ ਲਿਆ ਕੋਈ, ਇੱਦਾਂ ਮਾੜਾ ਚੰਗਾ ਗੁਜ਼ਾਰਾ ਚੱਲੀ ਜਾਂਦਾ। ਹਾਂਜੀ, ਇਹਦੀ ਗੁੱਟ ਵੱਢਿਆ ਗਿਆ ਸੀ, ਇਹਦਾ 3-4 ਸਾਲ ਹੋ ਚੱਲੇ ਤੇ ਉਹ ਹੁਣ ਕੋਈ ਪਤਾ ਨਹੀਂ ਕੀ ਕਾਰਨ ਗੁੱਟ ਸੁੱਕਦਾ, ਬਾਂਹ ਸੁੱਕਦੀ ਜਾਂਦੀ ਆ। ਉਹਨਾਂ ਇਹਦੇ ਆਪਰੇਸ਼ਨ ਕਰਾਓ ਤੇ ਨਹੀਂ ਤੇ ਬਾਂਹ ਸਾਰੀ ਸੁੱਕ ਜੂਗੀ ਇਹਦੀ ਵਿਚਾਰੇ ਦੀ। ਤੇ ਆਪਰੇਸ਼ਨ ਜੋਗਾ ਕੋਈ ਸਹਾਰਾ ਨਹੀਂ ਹੈਗਾ, ਕੋਈ ਪੈਸਾ ਧੇਲਾ ਕੋਈ ਇਹਨਾਂ ਕੋਲ ਹੈ ਨਹੀਂ।
NRI ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਸਿੱਖ ਜਥੇਬੰਦੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹਦੇ ਵਿਚਾਰੇ ਗਰੀਬ ਦੀ ਮਦਦ ਕੀਤੀ ਜਾਵੇ, ਕੋਈ ਸਹਾਰਾ ਇਹਦਾ, ਕੋਈ ਘਰ ਦਾ, ਕੋਈ ਰੋਟੀ ਦਾ, ਕੋਈ ਗੁਜ਼ਾਰਾ ਹੋ ਸਕੇ, ਜਿਹੜਾ ਕੋਈ ਦਵਾਈ ਬੂਟੀ ਵੀ ਚੱਲ ਪਏ ਵਿਚਾਰੇ ਦੀ, ਕੋਈ ਬਾਂਹ ਇਹਦੀ ਸੈੱਟ ਹੋ ਜੇ ਵਿਚਾਰੇ ਦੀ, ਜਿਹੜੀ ਸੁੱਕਦੀ ਜਾਂਦੀ, ਆਪਰੇਸ਼ਨ ਹੋ ਜੇ।
ਸੋ ਲੋੜ ਹੈ ਸਿੱਖ ਜਥੇਬੰਦੀਆਂ ਤੇ ਦਾਨੀ ਸੱਜਣ ਇਸ ਪਾਠੀ ਸਿੰਘ ਦੀ ਬਾਂਹ ਫੜਨ ਤੇ ਇਸ ਦਾ ਇਲਾਜ ਕਰਵਾਉਣ ਦੇ ਨਾਲ-ਨਾਲ ਘਰ ਦੀ ਹਾਲਤ ਸੁਧਾਰਨ ਦੇ ਵਿੱਚ ਵੀ ਮਦਦ ਕਰਨ, ਤਾਂ ਜੋ ਇਸ ਸਿੰਘ ਦੀ ਮਾਲੀ ਹਾਲਤ ਸੁਧਰ ਸਕੇ ਤੇ ਇਹ ਠੀਕ ਹੋ ਕੇ ਗੁਰਲਾਲ ਸਿੰਘ ਆਪਣੇ ਘਰ ਦੀ ਜ਼ਿੰਮੇਵਾਰੀ ਨੂੰ ਚੁੱਕ ਸਕੇ। Narinder Singh, PTC news, Tarn Taran.